Nadaan lafzਾਂ ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਹੋਰ ਬਹੁਤ ਸੋਹਣੀ ਕਹਾਣੀ ਲੈ ਕੇ। ਸ਼ੁਰੂ ਕਰਦੇ ਹਾਂ ਜੀ। ਆ ਲਓ ਡੈਡੀ ਜੀ ਪੰਜ ਸੌ ਰੁਪਏ ਤੇ ਮੰਡੀ ਵਿੱਚ ਜਾ ਕੇ ਸਬਜ਼ੀ ਲੈ ਆਇਓ ਤੇ ਜਿਹੜੀ ਜਿਹੜੀ ਸਬਜ਼ੀ ਦੱਸੀ ਹੈ ਸਾਰੀ ਲੈ ਕੇ ਆਇਓ। ਉਹ ਨਾ ਹੋਵੇ ਕਿ ਤੁਸੀਂ ਭੁੱਲ ਜਾਓ, ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦੇ ਦਿੰਦੀ ਹਾਂ, ਕਿਉਂਕਿ ਇਹਨਾਂ ਦੇ ਦੋਸਤ ਸ਼ਾਮ ਨੂੰ ਘਰ ਖਾਣੇ ਲਈ ਆ ਰਹੇ ਹਨ। ਹਰਾ ਧਨੀਆ ਤੇ ਹਰੀਆਂ ਮਿਰਚਾਂ ਵੀ ਜ਼ਰੂਰ ਲੈ ਕੇ ਆਉਣਾ, ਕਿਉਂਕਿ ਇਹਨਾਂ ਦੇ ਦੋਸਤਾਂ ਦੇ ਲਈ ਪਕੌੜੇ ਤੇ ਨਾਲ ਚਟਨੀ ਵੀ ਬਣਾਉਣੀ ਹੈ। ਇਸ ਲਈ ਹਰੀ ਮਿਰਚ ਤੇ ਧਨੀਆ ਜ਼ਰੂਰੀ ਹੈ। ਚੰਗੀ ਤਰ੍ਹਾਂ ਯਾਦ ਹੈ ਨਾ ਕੀ ਕੀ ਦੱਸਿਆ ਹੈ ਤੁਹਾਨੂੰ? ਨਰਿੰਦਰ ਅੰਦਰੋਂ ਚੀਖ ਕੇ ਬੋਲੀ, ਹਾਂ ਹਾਂ ਧੀਏ, ਸਭ ਯਾਦ ਹੈ, ਮੈਂ ਲੈ ਆਵਾਂਗਾ ਯਾਦ ਨਾਲ। ਅਤੇ ਹਾਂ, ਅਸੀਂ ਦੁੱਧ ਵੀ ਲਿਆਉਣਾ ਹੈ, ਹੁਣ ਤਾਂ ਮੈਨੂੰ ਚੇਤਾ ਸੀ, ਇਸ ਲਈ ਤੈਨੂੰ ਦੱਸ ਰਿਹਾ ਹਾਂ। ਫਿਰ ਕਹੇਂਗੀ ਕਿ ਮੈਨੂੰ ਕੁਝ ਯਾਦ ਨਹੀਂ ਰਹਿੰਦਾ। ਦੁੱਧ ਕਿਸ ਲਈ ਚਾਹੀਦਾ ਹੈ ਮੈਨੂੰ ਇਹ ਦੱਸੋ? ਤੁਹਾਡੇ ਲਈ ਇੰਨੇ ਫਾਲਤੂ ਪੈਸੇ ਨਹੀਂ ਹਨ ਮੇਰੇ ਕੋਲ। ਦੁੱਧ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿੰਨਾ ਸਮਾਨ ਤੁਹਾਨੂੰ ਕਿਹਾ ਹੈ ਚੁੱਪਚਾਪ ਓਨਾ ਸਮਾਨ ਲੈ ਆਓ। ਵਿਚਾਰੇ ਹਰਨਾਮ ਸਿੰਘ ਚੁੱਪਚਾਪ ਬਾਜ਼ਾਰ ਨੂੰ ਜਾਣ ਲੱਗੇ ਤਾਂ ਫਿਰ ਉਹਨਾਂ ਦੀ ਪੋਤਰੀ ਜਪਨੀਤ ਨੇ ਆ ਕੇ ਪੁੱਛਿਆ ਕਿ ਦਾਦਾ ਜੀ, ਤੁਹਾਨੂੰ ਦੁੱਧ ਕਿਸ ਲਈ ਚਾਹੀਦਾ ਸੀ? ਫਿਰ ਹਰਨਾਮ ਸਿੰਘ ਨੇ ਆਪਣੀ ਪੋਤਰੀ ਨੂੰ ਗੋਦੀ ਚੁੱਕ ਕੇ ਖਿਡਾਉਣ ਲੱਗੇ ਤੇ ਕਹਿੰਦੇ, ਕੁਝ ਨਹੀਂ ਪੁੱਤ, ਅੱਜ ਦੇ ਦਿਨ ਮੇਰਾ ਤੇ ਤੇਰੀ ਦਾਦੀ ਦਾ ਵਿਆਹ ਹੋਇਆ ਸੀ, ਇਸ ਲਈ ਉਹ ਹਰ ਸਾਲ ਅੱਜ ਦੇ ਦਿਨ ਮੇਰੇ ਲਈ ਖੀਰ ਬਣਾਉਂਦੀ ਹੈ, ਇਸ ਲਈ ਦੁੱਧ ਚਾਹੀਦਾ ਸੀ। ਹੁਣ ਹਰਨਾਮ ਸਿੰਘ ਸਬਜ਼ੀ ਲਿਆਉਣ ਦੇ ਲਈ ਬਾਜ਼ਾਰ ਚਲੇ ਗਏ ਤੇ ਸਾਰੀਆਂ ਸਬਜ਼ੀਆਂ ਖਰੀਦਣ ਤੋਂ ਬਾਅਦ ਉਹਨਾਂ ਨੇ ਸਬਜ਼ੀ ਵਾਲੇ ਨੂੰ ਕਿਹਾ ਕਿ ਭਰਾਵਾ, ਇੰਨੀ ਸਬਜ਼ੀ ਤੇਰੇ ਕੋਲੋਂ ਲਈ ਹੈ, ਇਸ ਲਈ ਥੋੜ੍ਹਾ ਜਿਹਾ ਹਰਾ ਧਨੀਆ ਤੇ ਮਿਰਚਾਂ ਵੀ ਸਬਜ਼ੀ ਵਿੱਚ ਪਾ ਦੇਈਂ। ਹਰਨਾਮ ਸਿੰਘ ਦੇ ਕੋਲ ਸਾਰੀਆਂ ਸਬਜ਼ੀਆਂ ਖਰੀਦਣ ਤੋਂ ਬਾਅਦ ਪੰਜਾਹ ਰੁਪਏ ਬਚ ਗਏ ਤੇ ਹਰਨਾਮ ਸਿੰਘ ਦੇ ਚਿਹਰੇ ਤੇ ਖੁਸ਼ੀਆਂ ਆ ਗਈਆਂ। ਫਿਰ ਉਸਨੇ ਸੋਚਿਆ ਕਿ ਪੰਜਾਹ ਰੁਪਏ ਬਚ ਗਏ ਹਨ, ਕਿਉਂ ਨਾ ਇਹਨਾਂ ਦੀਆਂ ਚਰਨੋਂ ਲਈ ਜਲੇਬੀਆਂ ਖਰੀਦ ਕੇ ਲੈ ਜਾਵਾਂ, ਕਿਉਂਕਿ ਵਿਆਹ ਤੋਂ ਬਾਅਦ ਹਰਨਾਮ ਸਿੰਘ ਅਕਸਰ ਚਰਨੋਂ ਲਈ ਕਿਸੇ ਖਾਸ ਮੌਕੇ ਤੇ ਜਲੇਬੀਆਂ ਖਰੀਦ ਕੇ ਲਿਆਉਂਦੇ ਸੀ, ਜਿਸ ਨੂੰ ਵੇਖ ਕੇ ਚਰਨੋਂ ਬਹੁਤ ਖੁਸ਼ ਹੁੰਦੀ। ਪਰ ਹੁਣ ਜਦੋਂ ਦੇ ਨੂੰਹਾਂ ਪੁੱਤਾਂ ਦੇ ਵੱਸ ਪੈ ਗਏ ਸੀ, ਹੁਣ ਤਾਂ ਆਪਣੇ ਲਈ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਉਹਨਾਂ ਦੀ ਇਜਾਜ਼ਤ ਲੈਣੀ ਪੈਂਦੀ ਹੈ। ਇਸ ਲਈ ਹਰਨਾਮ ਸਿੰਘ ਨੇ ਪੰਜਾਹ ਰੁਪਏ ਬਚਾ ਕੇ ਚਰਨੋਂ ਲਈ ਜਲੇਬੀਆਂ ਖਰੀਦ ਲਈਆਂ।
ਫਿਰ ਹਰਨਾਮ ਸਿੰਘ ਜਲੇਬੀਆਂ ਵਾਲੀ ਦੁਕਾਨ ਤੇ ਜਦੋਂ ਪਹੁੰਚੇ ਤਾਂ ਉਹਨਾਂ ਨੇ ਦੁਕਾਨ ਵਾਲੇ ਨੂੰ ਕਿਹਾ ਕਿ ਭਈ ਪੰਜਾਹ ਰੁਪਏ ਦੀਆਂ ਜਲੇਬੀਆਂ ਦੇ ਦਿਓ। ਦੁਕਾਨਦਾਰ ਦੁਕਾਨਦਾਰ ਹਰਨਾਮ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਹ ਹੱਸਦੇ ਹੋਏ ਕਹਿਣ ਲੱਗੇ, ਕੀ ਗੱਲ ਹਰਨਾਮ ਸਿਆਂ, ਲੱਗਦਾ ਅੱਜ ਕੋਈ ਖਾਸ ਮੌਕਾ ਹੈ। ਫਿਰ ਹਰਨਾਮ ਸਿੰਘ ਨੇ ਮੁਸਕਰਾਉਂਦੇ ਹੋਏ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਦੁਕਾਨਦਾਰ ਨੇ ਕਿਹਾ ਕਿ ਜਲੇਬੀਆਂ ਤਾਂ ਸੱਠ ਰੁਪਏ ਦੀਆਂ ਮਿਲਣਗੀਆਂ। ਫਿਰ ਹਰਨਾਮ ਸਿੰਘ ਨੇ ਕਿਹਾ ਕਿ ਤੁਸੀਂ ਸੱਠ ਰੁਪਏ ਦੀਆਂ ਹੀ ਦੇ ਦਿਓ, ਫਿਲਹਾਲ ਮੇਰੇ ਕੋਲ ਪੰਜਾਹ ਰੁਪਏ ਹਨ ਤੇ ਦਸ ਰੁਪਏ ਮੈਂ ਤੁਹਾਨੂੰ ਬਾਅਦ ਵਿੱਚ ਦੇ ਜਾਵਾਂਗਾ। ਤੇ ਦੁਕਾਨਦਾਰ ਕਹਿੰਦਾ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਲੈ ਜਾਓ, ਪੈਸਿਆਂ ਦੀ ਕੋਈ ਚਿੰਤਾ ਨਹੀਂ ਹੈ। ਫਿਰ ਜਦੋਂ ਹਰਨਾਮ ਸਿੰਘ ਜਲੇਬੀਆਂ ਲੈ ਕੇ ਦੁਕਾਨ ਤੋਂ ਚਲੇ ਗਏ ਤੇ ਦੁਕਾਨਦਾਰ ਨੇ ਕੋਲ ਖੜੇ ਇੱਕ ਆਦਮੀ ਨੂੰ ਕਿਹਾ ਕਿ ਇਸ ਨੂੰ ਕਹਿੰਦੇ ਹਨ ਇਮਾਨਦਾਰ ਆਦਮੀ। ਬੱਚੇ ਇਹਨਾਂ ਨੂੰ ਇੰਨਾ ਜ਼ਿਆਦਾ ਦੁਖੀ ਕਰਦੇ ਹਨ, ਪਰ ਫਿਰ ਵੀ ਇਹਨਾਂ ਨੇ ਆਪਣੇ ਬੱਚਿਆਂ ਦੀ ਕਦੇ ਕਿਸੇ ਕੋਲ ਚੁਗਲੀ ਨਹੀਂ ਕੀਤੀ। ਹੁਣ ਜਦੋਂ ਹਰਨਾਮ ਸਿੰਘ ਘਰ ਪਹੁੰਚੇ ਤਾਂ ਸਬਜ਼ੀਆਂ ਆਪਣੀ ਨੂੰਹ ਨੂੰ ਦੇ ਦਿੱਤੀਆਂ ਤੇ ਜਲੇਬੀਆਂ ਚਰਨੋਂ ਕੋਲ ਜਾ ਕੇ ਬੋਲੇ ਕਿ ਜ਼ਿੰਦਗੀ ਵਿੱਚ ਹਰ ਦੁੱਖ ਸੁੱਖ ਤੇ ਮੇਰਾ ਸਾਥ ਦੇਣ ਵਾਲੀ ਮੇਰੇ ਜੀਵਨ ਸਾਥੀ ਨੂੰ ਵਿਆਹ ਦੀ ਵਰ੍ਹੇਗੰਢ ਦੀ ਵਧਾਈ ਹੋਵੇ। ਫਿਰ ਚਰਨੋਂ ਨੇ ਹੱਸ ਕੇ ਜਲੇਬੀਆਂ ਖਾਂਦੀ ਹੋਈ ਨੇ ਕਿਹਾ ਕਿ ਤੁਹਾਨੂੰ ਵੀ ਵਧਾਈ ਹੋਵੇ। ਇੰਨੀ ਦੇਰ ਨੂੰ ਨਿੰਦਰ ਅੰਦਰੋਂ ਚੀਖਦੀ ਤੇ ਰੌਲਾ ਪਾਉਂਦੀ ਆਈ, ਕਹਿੰਦੀ, ਇਹ ਕੀ ਹੈ ਬੁੱਢਿਆ, ਮੈਂ ਤੈਨੂੰ ਹਰਾ ਧਨੀਆ ਤੇ ਮਿਰਚਾਂ ਲਿਆਉਣ ਲਈ ਵੀ ਕਿਹਾ ਸੀ। ਵਾਹ ਜੀ ਵਾਹ, ਮੈਨੂੰ ਕੀ ਪਤਾ ਸੀ ਕਿ ਇੱਥੇ ਤਾਂ ਸਬਜ਼ੀ ਲਈ ਦਿੱਤੇ ਹੋਏ ਪੈਸਿਆਂ ਦੀਆਂ ਜਲੇਬੀਆਂ ਆਈਆਂ ਹੋਈਆਂ ਹਨ। ਸ਼ਰਮ ਨਹੀਂ ਆਉਂਦੀ ਤੁਹਾਨੂੰ ਕਿ ਇਸ ਉਮਰ ਵਿੱਚ ਵੀ ਦਿੱਤੇ ਹੋਏ ਪੈਸੇ ਚੋਰੀ ਕਰਦਿਆਂ ਨੂੰ? ਘਰ ਵਿੱਚ ਛੋਟੀ ਜਿਹੀ ਬੱਚੀ ਹੈ, ਉਸ ਉੱਪਰ ਕੀ ਅਸਰ ਪਏਗਾ? ਪਹਿਲਾਂ ਕਿਹੜਾ ਖਰਚੇ ਘੱਟ ਸੀ ਤੁਹਾਡੇ? ਨਾਲੇ ਹਾਂ, ਮੈਨੂੰ ਹੁਣ ਸਮਝ ਆ ਰਹੀ ਹੈ ਕਿ ਤੁਸੀਂ ਵਾਰ-ਵਾਰ ਦੁੱਧ ਲਿਆਉਣ ਲਈ ਕਿਉਂ ਕਹਿ ਰਹੇ ਸੀ। ਤੁਹਾਨੂੰ ਤਾਂ ਆਪਣੇ ਜੀਭ ਦੇ ਸਵਾਦਾਂ ਦੀ ਪਈ ਰਹਿੰਦੀ ਹੈ। ਫਿਰ ਚਰਨੋਂ ਕਹਿੰਦੀ, ਨਹੀਂ ਬਹੂ, ਇੱਦਾਂ ਦੀ ਕੋਈ ਗੱਲ ਨਹੀਂ। ਉਦੋਂ ਹੀ ਨਿੰਦਰ ਚੀਖ ਕੇ ਬੋਲੀ, ਬੱਸ ਕਰੋ, ਤੂੰ ਹੀ ਇਸ ਨੂੰ ਸਿਰ ਤੇ ਚੜ੍ਹਾ ਕੇ ਰੱਖਿਆ ਹੈ। ਅਗਲੇ ਦਿਨ ਸਵੇਰੇ ਸਵੇਰੇ ਹਰਨਾਮ ਸਿੰਘ ਉੱਠਿਆ ਤੇ ਇਸ਼ਨਾਨ ਕਰਕੇ ਵਧੀਆ ਕੱਪੜੇ ਪਾ ਲਏ ਤੇ ਆਪਣੇ ਬੇਟੇ ਨੂੰ ਕਹਿੰਦਾ ਕਿ ਗੁਰਸੇਵਕ, ਜਰਾ ਮੇਰੀ ਜ਼ਮੀਨ ਦੇ ਕਾਗਜ਼ ਤੇ ਬੈਂਕ ਦੀ ਪਾਸਬੁੱਕ ਦੇਈਂ, ਮੈਨੂੰ ਕੋਈ ਕੰਮ ਹੈ। ਫਿਰ ਗੁਰਸੇਵਕ ਕਹਿੰਦਾ ਕਿ ਕੀ ਕੰਮ ਹੈ? ਜ਼ਮੀਨ ਦੇ ਸਾਰੇ ਕਾਗਜ਼ ਪੱਤਰ ਮੈਂ ਸੰਭਾਲ ਕੇ ਤਾਂ ਰੱਖੇ ਹਨ। ਫਿਰ ਹਰਨਾਮ ਸਿੰਘ ਕਹਿੰਦਾ, ਪੁੱਤਰਾ, ਮੰਨਿਆ ਕਿ ਮੈਂ ਬੁੱਢਾ ਹੋ ਚੁੱਕਾ ਹਾਂ ਤੇ ਮੇਰੀ ਰਿਟਾਇਰਮੈਂਟ ਹੋ ਗਈ ਹੈ ਤੇ ਮੇਰੀ ਪੈਨਸ਼ਨ ਆਉਣੀ ਵੀ ਬੰਦ ਹੋ ਗਈ, ਪਰ ਮੈਂ ਇੰਨਾ ਵੀ ਬੁੱਢਾ ਨਹੀਂ ਹੋਇਆ ਕਿ ਆਪਣੇ ਕਾਗਜ਼ ਵੀ ਨਾ ਸੰਭਾਲ ਸਕਾਂ। ਮੇਰੇ ਨਾਲ ਜ਼ਿਆਦਾ ਜ਼ੁਬਾਨ ਲੜਾਉਣ ਦੀ ਜ਼ਰੂਰਤ ਨਹੀਂ ਤੇ ਮੈਂ ਜਿੰਨਾ ਕਿਹਾ ਓਨਾ ਕਰ।
ਪਹਿਲਾਂ ਹੀ ਮੈਨੂੰ ਬੈਂਕ ਦੀ ਪਾਸਬੁੱਕ ਤੇ ਜ਼ਮੀਨ ਦੇ ਕਾਗਜ਼ ਚਾਹੀਦੇ ਹਨ। ਗੁਰਸੇਵਕ ਉਦੋਂ ਹੀ ਬੁੜਬੁੜਾਉਂਦਾ ਹੋਇਆ ਗਿਆ ਤੇ ਆਪਣੀ ਜ਼ਮੀਨ ਦੇ ਕਾਗਜ਼ ਉੱਤੇ ਬੈਂਕ ਦੀ ਪਾਸਬੁੱਕ ਲਿਆ ਕੇ ਆਪਣੇ ਪਿਤਾ ਨੂੰ ਦੇ ਦਿੱਤੀ। ਅਗਲੇ ਦਿਨ ਹਰਨਾਮ ਸਿੰਘ ਬੈਂਕ ਦੀ ਪਾਸਬੁੱਕ ਉੱਤੇ ਜ਼ਮੀਨ ਦੇ ਕਾਗਜ਼ ਲੈ ਕੇ ਘਰ ਤੋਂ ਨਿਕਲ ਗਏ। ਕਿੱਥੇ ਜਾ ਰਹੇ, ਕਿਸੇ ਨੂੰ ਕੁਝ ਨਹੀਂ ਦੱਸਿਆ। ਦੁਪਹਿਰ ਨੂੰ ਜਦੋਂ ਵਾਪਸ ਆਏ ਤੇ ਚਰਨੋਂ ਨੂੰ ਦੋ ਸੂਟ ਹੱਥ ਤੇ ਧਰਦੇ ਹੋਏ ਬੋਲੇ ਕਿ ਆ ਫੜ ਚਰਨੋਂ, ਮੈਂ ਤੇਰੇ ਲਈ ਦੋ ਸੂਟ ਲੈ ਕੇ ਆਇਆ ਹਾਂ ਤੇ ਨਾਲੇ ਦੁੱਧ ਵੀ ਲਿਆਇਆ ਹਾਂ, ਵਧੀਆ ਜਿਹੀ ਖੀਰ ਬਣਾ। ਜਿਵੇਂ ਹੀ ਚਰਨੋਂ ਰਸੋਈ ਵਿੱਚ ਖੀਰ ਬਣਾਉਣ ਲਈ ਗਈ ਤੇ ਹਰਨਾਮ ਸਿੰਘ ਲੱਤ ਤੇ ਲੱਤ ਰੱਖ ਕੇ ਸੋਫੇ ਤੇ ਬੈਠ ਗਏ। ਉਦੋਂ ਹੀ ਗੁਰਸੇਵਕ ਆਇਆ ਤੇ ਕਹਿੰਦਾ, ਪਿਤਾ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਜਾਓ ਆਪਣੇ ਕਮਰੇ ਵਿੱਚ ਜਾ ਕੇ ਬੈਠੋ। ਹਰਨਾਮ ਸਿੰਘ ਨੇ ਕਿਹਾ, ਕੀ ਗੱਲ ਹੈ? ਇਹ ਘਰ ਮੇਰਾ ਹੈ, ਸਭ ਕੁਝ ਇੱਥੇ ਮੇਰਾ ਬਣਾਇਆ ਹੋਇਆ ਹੈ। ਜੇਕਰ ਮੈਂ ਇੱਥੇ ਨਹੀਂ ਰਹਾਂਗਾ ਤਾਂ ਕਿੱਥੇ ਰਹਾਂਗਾ? ਆਪਣੇ ਪਿਤਾ ਦਾ ਬਦਲਿਆ ਹੋਇਆ ਰੂਪ ਦੇਖ ਕੇ ਗੁਰਸੇਵਕ ਹੈਰਾਨ ਹੋ ਗਿਆ। ਉਦੋਂ ਹੀ ਚਰਨੋਂ ਬੋਲੀ, ਕੀ ਹੋ ਗਿਆ ਹੈ ਤੁਹਾਨੂੰ? ਤੁਸੀਂ ਕਿਵੇਂ ਦੀਆਂ ਗੱਲਾਂ ਕਰ ਰਹੇ ਹੋ? ਫਿਰ ਹਰਨਾਮ ਸਿੰਘ ਕਹਿੰਦਾ, ਮੈਂ ਕੀ ਕਿਹਾ ਚਰਨੋਂ, ਮੈਂ ਤਾਂ ਸਿਰਫ ਆਪਣੇ ਪੁੱਤਰ ਨਾਲ ਗੱਲ ਹੀ ਕਰ ਰਿਹਾ ਹਾਂ। ਅਜੇ ਤਾਂ ਮੈਂ ਇਸ ਨੂੰ ਕੁਝ ਕਿਹਾ ਹੀ ਕਿੱਥੇ ਹੈ। ਮੈਂ ਤਾਂ ਇਹ ਸੋਚ ਰਿਹਾ ਸੀ ਕਿ ਸ਼ਾਇਦ ਮੇਰਾ ਪੁੱਤਰ ਸੰਭਲ ਜਾਏ, ਪਰ ਨਹੀਂ, ਗੱਲ ਤਾਂ ਹੁਣ ਕਰਨੀ ਹੀ ਪਏਗੀ। ਕਿਸ ਨਾਲ ਜਰਾ ਸ਼ਾਮ ਨੂੰ ਵਾਪਸ ਤਾਂ ਆਵੇ। ਹੁਣ ਸ਼ਾਮ ਨੂੰ ਗੁਰਸੇਵਕ ਆਫਿਸ ਤੋਂ ਵਾਪਸ ਆਇਆ ਤਾਂ ਹਰਨਾਮ ਸਿੰਘ ਬੋਲੇ ਕਿ ਸੁਣ ਗੁਰਸੇਵਕ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਫਿਰ ਗੁਰਸੇਵਕ ਕਹਿੰਦਾ, ਹੁਣ ਕੀ ਗੱਲ ਕਰਨੀ ਹੈ ਤੁਸੀਂ? ਫਿਰ ਹਰਨਾਮ ਸਿੰਘ ਕਹਿੰਦਾ, ਗੱਲ ਇਹ ਹੈ ਕਿ ਇਹ ਘਰ ਮੇਰਾ, ਇੱਥੇ ਮੇਰਾ ਜੋ ਦਿਲ ਕਰੇ ਮੈਂ ਉਹੀ ਕਰਾਂਗਾ। ਜੇਕਰ ਤੂੰ ਵੀ ਇਸ ਘਰ ਵਿੱਚ ਰਹਿਣਾ ਚਾਹੁੰਦਾ ਹੈ ਤਾਂ ਉੱਪਰ ਵਾਲਾ ਪੋਰਸ਼ਨ ਖਾਲੀ ਹੈ, ਉੱਥੇ ਰਹਿਣ ਲਈ ਵੀ ਮੈਂ ਤੈਨੂੰ ਮਹੀਨੇ ਦਾ ਵੀਹ ਹਜ਼ਾਰ ਰੁਪਇਆ ਕਿਰਾਇਆ ਦੇਣਾ ਪਵੇਗਾ। ਤੇ ਨਾਲੇ ਹਾਂ, ਘਰ ਵਿੱਚ ਤੇਰੀ ਮਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਵੇਗੀ। ਘਰ ਦਾ ਸਾਰਾ ਕੰਮ ਤੇਰੀ ਪਤਨੀ ਨੂੰ ਆਪੇ ਕਰਨਾ ਪਵੇਗਾ। ਜੇਕਰ ਤੈਨੂੰ ਇਹ ਸ਼ਰਤ ਮਨਜ਼ੂਰ ਹੈ ਤਾਂ ਤੂੰ ਇੱਥੇ ਰਹਿ ਸਕਦਾ ਹੈ, ਨਹੀਂ ਤਾਂ ਸਾਹਮਣੇ ਵਾਲਾ ਦਰਵਾਜ਼ਾ ਖੁੱਲ੍ਹਾ ਹੈ, ਤੂੰ ਜਾ ਸਕਦਾ ਹੈ। ਇੰਨੀ ਗੱਲ ਸੁਣ ਕੇ ਨਰਿੰਦਰ ਗੁੱਸੇ ਵਿੱਚ ਗੁਰਸੇਵਕ ਕੋਲ ਗਈ ਤੇ ਕਹਿੰਦੀ, ਚਲੋ ਗੁਰਸੇਵਕ, ਮੈਂ ਇਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ।
ਫਿਰ ਗੁਰਸੇਵਕ ਨੇ ਉਸ ਨੂੰ ਸਮਝਾਇਆ ਕਿ ਪਾਗਲੇ, ਤੂੰ ਸ਼ਹਿਰਾਂ ਦੇ ਮਾਹੌਲ ਨੂੰ ਨਹੀਂ ਜਾਣਦੀ ਕਿ ਜੇਕਰ ਕਿਤੇ ਵੀ ਕਮਰਾ ਲੈ ਕੇ ਰਹਿਣ ਲੱਗ ਪਏ ਤਾਂ ਮਹੀਨੇ ਦਾ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਲੱਗੇਗਾ। ਇਸ ਤੋਂ ਇਲਾਵਾ ਰਾਸ਼ਨ ਦਾ ਖਰਚਾ ਵੀ ਇਕੱਲੇ ਹੀ ਚੁੱਕਣਾ ਪਵੇਗਾ। ਹੁਣ ਘੱਟੋ ਘੱਟ ਪਿੰਡ ਤੋਂ ਆਉਣ ਵਾਲਾ ਰਾਸ਼ਨ ਤਾਂ ਬਚ ਜਾਂਦਾ ਹੈ। ਨਾਲੇ ਆਪਣਾ ਕਿਹੜਾ ਇੰਨਾ ਕੰਮ ਹੈ ਜਿਹੜਾ ਤੂੰ ਨਹੀਂ ਕਰ ਸਕਦੀ? ਇਸ ਤੋਂ ਪਹਿਲਾਂ ਮੇਰੀ ਮਾਂ ਵੀ ਤਾਂ ਘਰ ਦਾ ਸਾਰਾ ਕੰਮ ਇਕੱਲੀ ਹੀ ਕਰਦੀ ਸੀ। ਜੇਕਰ ਤੂੰ ਕਰ ਲਵੇਂਗੀ ਤੇ ਕਿਹੜਾ ਪਹਾੜ ਟੁੱਟ ਜਾਵੇਗਾ? ਹੁਣ ਨਰਿੰਦਰ ਘਰ ਦਾ ਸਾਰਾ ਕੰਮ ਇਕੱਲੀ ਕਰਦੀ ਤੇ ਚਰਨੋਂ ਟਾਈਮ ਨਾਲ ਨਹਾ ਧੋ ਕੇ ਪਾਠ ਪੂਜਾ ਲਈ ਬੈਠ ਜਾਂਦੀ ਤੇ ਘਰ ਦੇ ਕਿਸੇ ਵੀ ਕੰਮ ਨੂੰ ਹੱਥ ਨਾ ਲਾਉਂਦੀ ਤੇ ਜਪਨੀਤ ਨਾਲ ਖੇਡਦੀ ਤੇ ਮਸਤੀ ਕਰਦੀ। ਦੂਸਰੀ ਸਾਈਡ ਨਰਿੰਦਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਿਆ, ਜਾਂ ਫਿਰ ਇੱਦਾਂ ਸਮਝ ਸਕਦੇ ਹਾਂ ਕਿ ਜਦੋਂ ਸੱਸ ਸਹੁਰੇ ਨੇ ਉਹਨਾਂ ਨੂੰ ਆਪਣੀ ਔਕਾਤ ਦਿਖਾ ਦਿੱਤੀ, ਉਸ ਨੂੰ ਅਹਿਸਾਸ ਹੋਇਆ ਕਿ ਜੇਕਰ ਅਸੀਂ ਕਿਸੇ ਜੀਂਦੇ ਜਾਗਦੇ ਇਨਸਾਨ ਤੇ ਆਪਣੇ ਕੰਮ ਦਾ ਹੁਕਮ ਚਲਾਉਂਦੇ ਹਾਂ ਤੇ ਆਪਣੀ ਮਰਜ਼ੀ ਅਨੁਸਾਰ ਕੰਮ ਕਰਵਾਉਂਦੇ ਹਾਂ ਤੇ ਕਿਵੇਂ ਦਾ ਮਹਿਸੂਸ ਹੁੰਦਾ ਹੈ। ਹੁਣ ਤਾਂ ਉਹ ਸਾਰਾ ਦਿਨ ਕੰਮ ਵਿੱਚ ਲੱਗੀ ਰਹਿੰਦੀ। ਆਪਣੀ ਨੂੰਹ ਨੂੰ ਇੱਦਾਂ ਸਾਰੀ ਦਿਹਾੜੀ ਕੰਮ ਕਰਦੀ ਵੇਖ ਚਰਨੋਂ ਨੂੰ ਕੁਝ ਚੰਗਾ ਤੇ ਨਾ ਲੱਗਦਾ, ਪਰ ਉਹ ਕਰ ਵੀ ਕੀ ਸਕਦੀ ਸੀ। ਜੇਕਰ ਬੱਚੇ ਗਲਤ ਰਸਤੇ ਤੇ ਚੱਲਣ ਲੱਗ ਪੈਣ ਤਾਂ ਕਈ ਵਾਰ ਮਾਂ-ਪਿਓ ਨੂੰ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਲਈ ਸਖਤ ਕਦਮ ਚੁੱਕਣੇ ਪੈਂਦੇ ਹਨ। ਇਹ ਸਭ ਕੁਝ ਹੀ ਕੀਤਾ ਚਰਨੋਂ ਤੇ ਹਰਨਾਮ ਸਿੰਘ ਨੇ, ਜਿਸ ਕਰਕੇ ਗੁਰਸੇਵਕ ਤੇ ਨਰਿੰਦਰ ਨੂੰ ਹੌਲੀ-ਹੌਲੀ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਅਹਿਸਾਸ ਹੋਣ ਲੱਗਾ। ਹੁਣ ਗੁਰਸੇਵਕ ਅਤੇ ਨਰਿੰਦਰ ਨੇ ਆਪਣੇ ਮਾਂ-ਪਿਓ ਕੋਲੋਂ ਆਪਣੇ ਕੀਤੇ ਹੋਏ ਬੁਰੇ ਕਰਮਾਂ ਦੀ ਮਾਫੀ ਮੰਗੀ ਤੇ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੇ ਇਸ ਦਾ ਵਾਅਦਾ ਕੀਤਾ ਤੇ ਸਾਰੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ। ਇਸੇ ਤਰ੍ਹਾਂ ਹੀ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਜੇਕਰ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਿਤੇ ਨਾ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।